ਸ਼ਹਿਨਸ਼ਾਹ ਕੀ ਲਿਖਾਂ ਸਿਫਤ ਤੇਰੀ, ਤੇਰੇ ਕੌਤਕ ਬਸ ਕੱਲੇ ਤੂੰ ਜਾਣੇ। ਵਾਰ ਇੱਕ ਇੱਕ ਜੀ ਪਰਿਵਾਰ ਦਾ ਵੇ, ਜੰਗਲਾਂ ਵਿੱਚ ਵੀ ਉਹਦੇ ਰੰਗ ਮਾਣੇ। ਦੋ ਵਾਰੇ ਵਿੱਚ ਸਰਹੰਦ ਦੇ ਨੇ, ਦੋ ਵਾਰੇ ਵਿੱਚ ਚਮਕੌਰ ਸੋਹਣੇ। ਤੇਰੀ ਤੇਗ ਤੀਰ ਦੇ ਰਾਗ ਉੱਚੇ, ਤੇਰੇ ਪੁੱਤਾਂ ਨਾਲ ਦੇ ਨਹੀਂ ਫਿਰ ਪੁੱਤ ਹੋਣੇ, ਤੇਰੇ ਪੁੱਤਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕਰਦੇ ਹੋਏ
ਸਰਕਾਰੀ ਪ੍ਰਾਇਮਰੀ ਸਕੂਲ ਮੀਰਾਪੁਰ ਗੁਜਰਾਤਾ ਵਿੱਚ
ਕੁਇਜ਼ ਮੁਕਾਬਲੇ ਕਰਵਾਏ ਗਏ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਸਾਂਭ ਸਾਂਭ ਕੇ ਰੱਖਦੇ ਆਪਾਂ ਆਪਣੇ ਰਾਜ ਦੁਲਾਰਿਆਂ ਨੂੰ, ਉਹ ਵੀ ਮਾਂ ਜਿੰਨੇ ਹਿੰਜ ਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ, ਉਹ ਵੀ ਮਾਂ ਹਿੰਜ ਨਾ ਡੋਲੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਔਰੰਗਜ਼ੇਬ ਨੂੰ ਇੱਕ ਲੈਟਰ ਭੇਜਿਆ ਸੀ, ਪੱਤਰ ਭੇਜਿਆ ਸੀ, ਉਸ ਦਾ ਕੀ ਨਾਮ ਸੀ? Very good. ਕੀ ਨਾਮ ਸੀ ਉਸ ਦਾ? ਜ਼ਫਰਨਾਮਾ। ਨੈਕਸਟ ਕੁਐਸਚਨ ਹੈਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਅੰਗ ਨੇ?
ਚੌਦਾਂ ਸੌ ਤੀਹ।
ਨੇ ਹਿੰਜ ਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ, ਉਹ ਵੀ ਮਾਂ ਹਿੰਜ ਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ। ਹੱਸ ਕੇ ਦੇਸ ਕੌਮ ਲਈ ਵਾਰਿਆ, ਹੱਸ ਕੇ ਦੇਸ ਕੌਮ ਲਈ ਵਾਰਿਆ, ਇੱਕੋ ਇੱਕ ਨਿਸ਼ਾਨੀ ਨੂੰ ਹੈ। ਬੱਚਿਆਂ ਵਾਲਿਓ ਭੁੱਲ ਨਾ
ਬਾਅਦ ਕਿਹੜੀ ਨਦੀ ਉੱਪਰ ਹਮਲਾ ਕੀਤਾ?
ਸਰਸਾ ਨਦੀ।
ਗੁੱਡ, ਸਰਸਾ ਨਦੀ ਤੇ।
ਵੈਰੀ ਗੁੱਡ ਬਈ, ਸ਼ਾਬਾਸ਼।
ਸਿੱਖਾਂ ਬਾਰੇ ਦੱਸਦੀ ਹੈ, ਸਿੱਖਾਂ ਦੀ ਆਰਗੇਨਾਈਜੇਸ਼ਨ ਕਿਵੇਂ ਸਿੱਖ ਇਤਿਹਾਸ ਹੋਂਦ ਵਿੱਚ ਆਇਆ, ਕਿਵੇਂ ਬਣਿਆ। ਇਹ ਥੋੜਾ ਟਫ ਕੁਐਸਚਨ ਆ ਤੇ ਇਹਦੇ ਆਪਸ਼ਨਸ ਹੈਗੇ ਆ। ਪਹਿਲਾ ਹੈਗਾ ਸਿਆਰ ਉਲ ਅਫਰੀਨ, ਕਿਤਾਬ ਏ ਨੌਸਰ, ਤੀਜਾ ਹੈਗਾ ਦਬਿਸਤਾਨ ਏ ਮਜ਼ਹਬ।
ਮੈਂ ਜੀ ਪਹਿਲਾ।
ਪਹਿਲਾ ਕਿਹੜਾ ਸੀ? ਦੁਬਾਰਾ ਰਿਪੀਟ ਕਰਦੀ ਹਾਂ, ਸਿਆਰ ਉਲ ਅਫਰੀਨ,
ਸਿਆਲ ਅਫਰੀਨ,
ਕਿਤਾਬ ਏ ਨੌਰਸ, ਦਬਿਸਤਾਨ ਏ ਮਜ਼ਹਬ।
ਪਹਿਲਾ ਮੈਮ ਜੀ।
ਸਿਆਰ ਉਲ ਅਫਰੀਨ ਰੋਂਗ। ਨੈਕਸਟ, ਊੜੇ ਨੂੰ ਪਾਸ ਹੁੰਦਾ ਏ। ਹੁਣ ਊੜੇ ਨੇ ਆਨਸਰ ਦਿੱਤਾ ਤਾਂ ਇੱਕ ਨੰਬਰ ਮਿਲੂਗਾ ਕਿਉਂਕਿ ਹਾਂ,
ਦਬਿਸਤਾਨ ਮਜ਼ਹਬ।
ਵੈਰੀ ਗੁੱਡ.
ਦਬਿਸਤਾਨ ਏ ਮਜ਼ਹਬ।
ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਹਾਂ ਪੁੱਤਰਾਂ ਦੀ ਕੁਰਬਾਨੀ ਨੂੰ।
ਸਤੀ ਪ੍ਰਥਾ ਦਾ ਖੰਡਨ ਕਿਹੜੇ ਗੁਰੂ ਸਾਹਿਬ ਨੇ ਕੀਤਾ? ਨੌ।
ਅਗਲੀ ਟੀਮ। ਉਸ ਤੋਂ ਬਾਅਦ ਫਿਰ ਊੜਾ।
ਊੜਾ। ਸਿਪਾਹੀ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਹੈ?
ਸ਼੍ਰੀ ਗੁਰੂ ਅਰਜਨ ਦੇਵ ਜੀ।
ਰੋਂਗ।
ਨੌ।
ਚਲੋ ਜੀ ਅੱਗੇ।
ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਹਾਂ ਪੁੱਤਰਾਂ ਦੀ ਕੁਰਬਾਨੀ ਨੂੰ। ਖੇਡਣ ਵਾਲੀਆਂ ਉਮਰਾਂ ਦੇ ਵਿੱਚ ਆਪਣੀਆਂ ਜਾਨਾਂ ਵਾਰ ਗਏ, ਦੋ ਨਿੱਕੇ ਦੋ ਵੱਡੇ ਸਾਡੀ ਕੌਮ ਦੇ ਛਿਪ ਚੰਨ ਚਾਰ ਗਏ। ਦੋ ਨਿੱਕੇ ਦੋ ਵੱਡੇ ਸਾਡੀ ਕੌਮ ਦੇ ਛਿਪ ਚੰਨ ਚਾਰ ਗਏ। ਕਰਕੇ।